ਜਿਹੜੇ ਕਿ ਕਨਵੀਨਰ ਹੈਗੇ ਐਪੈਕਸ ਚੈਂਬਰ ਆਫ ਕਾਮਰਸ ਦੇ, ਕਿ ਉਹਨਾਂ ਨੇ ਮੈਨੂੰ ਅੱਜ ਬੁਲਾਇਆ ਔਰ ਮੈਨੂੰ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਮਿਲਣ ਦਾ ਮੌਕਾ ਮਿਲਿਆ। ਔਰ ਉਹਨਾਂ ਨੇ ਅੱਜ ਬੇਸਿਕਲੀ ਇੰਡਸਟਰੀ ਦੇ ਮੁੱਦੇ ਘੱਟ ਸੀਗੇ, ਟ੍ਰੈਫਿਕ ਤੇ ਰੋਡਸ ਦੇ ਮੁੱਦੇ ਜ਼ਿਆਦਾ ਸੀ। ਔਰ ਕਮਿਸ਼ਨਰ ਸਾਹਿਬ, ਕਾਰਪੋਰੇਸ਼ਨ ਕਮਿਸ਼ਨਰ ਇੱਥੇ ਸੀ, ਸੀਨੀਅਰ ਪੁਲਿਸ ਆਫੀਸਰ ਇੱਥੇ, ਪੰਡਾਲ ਸਾਹਿਬ ਬੈਠੇ ਇੱਥੇ ਸਾਰੇ ਸੀਗੇ। ਔਰ ਜਿੰਨੇ ਵੀ ਮੁੱਦੇ ਇਹਨਾਂ ਨੇ ਅੱਜ ਸਾਡੇ ਸਾਹਮਣੇ ਰੱਖੇ, ਸਭ ਹੋਣ ਵਾਲੇ ਆ। ਬਾਕੀ ਸੜਕਾਂ ਦਾ ਵਾਕਈ ਸ਼ਹਿਰ 'ਚ ਬੁਰਾ ਹਾਲ ਹੈ, ਬਟ ਉਹ ਬਾਰਿਸ਼ਾਂ ਕਰਕੇ ਹੋਇਆ। ਸਾਡੇ ਤਾਂ ਫੇਰ ਥੋੜਾ ਰਿਪੇਅਰ ਨਾਲ ਠੀਕ ਹੋ ਜੂ। ਪੰਜਾਬ ਦੇ ਕਈ ਸੂਬੇ ਇਹੋ ਜਿਹੇ ਜਿੱਥੇ ਸੜਕਾਂ ਰਹੀਆਂ ਹੀ ਨਹੀਂ। ਸੋ ਸਰਕਾਰ ਦਾ ਪੂਰਾ ਜ਼ੋਰ ਇਸ ਵੇਲੇ ਇਹੀ ਲੱਗਿਆ ਹੋਇਆ ਕਿ ਜਿਹੜੇ ਫਲੱਡ ਅਫੈਕਟਡ ਏਰੀਆਜ਼ ਰਹੇ ਆ, ਉਹਨਾਂ ਨੂੰ ਕਿੱਦਾਂ ਰੀਹੈਬਿਲਿਟੇਟ ਕਰਨਾ, ਉਹਨਾਂ ਨੂੰ ਕਿਸ ਤਰ੍ਹਾਂ ਠੀਕ ਕਰਨਾ, ਚਾਹੇ ਉਹ ਸੜਕ ਹੈ, ਚਾਹੇ ਲੋਕਾਂ ਦੇ ਘਰ ਹੈ, ਚਾਹੇ ਸਕੂਲ ਹੈ, ਸਾਡੇ ਕਿਸਾਨ ਭਰਾਵਾਂ ਦੇ ਖੇਤ ਹੈ, ਉਹਨਾਂ ਦੀਆਂ ਕ੍ਰੌਪਸ ਹੈ। ਸੋ ਹਰ ਚੀਜ਼ ਦੇ ਉੱਤੇ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਤੇ ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬੀ ਜਿੰਨੇ ਜੋਸ਼ ਨਾਲ ਕੰਮ ਕਰਦੇ ਆ, ਤੇ ਬੜੀ ਜਲਦੀ ਅਸੀਂ ਪੰਜਾਬ ਨੂੰ ਦੁਬਾਰਾ ਬਿਲਕੁਲ ਠੀਕ ਕਰ ਦਾਂਗੇ, ਜਿਹੜਾ ਕਿ ਇਸ ਵੇਲੇ ਤੇ ਬਾੜ੍ਹ ਕਰਕੇ ਹਿੱਲਿਆ ਹੋਇਆ।
ਦੂਸਰੇ ਪਾਸੇ ਸਰ ਦੇਖਿਆ ਗਿਆ ਡੌਗਸ ਦਾ ਤੁਸੀਂ ਮੁੱਦਾ ਚੁੱਕਿਆ, ਉਹਦੇ ਲੈ ਕੇ ਕਿਸ ਤਰ੍ਹਾਂ ਦੇ ਰਹੇ ਹੋ? ਕਿਉਂਕਿ ਤੁਸੀਂ ਇਲੈਕਸ਼ਨਾਂ ਤੋਂ ਪਹਿਲਾਂ ਲੋਕਾਂ ਨਾਲ ਬੜੇ ਵਾਅਦੇ ਵੀ ਕੀਤੇ ਸੀ, ਉਹਨੂੰ ਲੈ ਕੇ ਕਦ ਤੱਕ ਜਿਹੜਾ ਕੰਪਲੀਟ?
ਨਹੀਂ, ਜਿਹੜੇ ਵਾਅਦੇ ਕੀਤੇ ਆ ਇਲੈਕਸ਼ਨਾਂ ਤੋਂ ਪਹਿਲਾਂ, ਉਹ ਪੂਰਾ ਹੋਏਗਾ ਜੀ। ਜਿਹੜਾ ਡੌਗਸ ਦਾ ਮੁੱਦਾ, ਉਹ ਸੈਂਚੁਰੀ ਉਲਟਾ ਉਹ ਆਲਰੇਡੀ ਬਣ ਰਹੀ ਹੈ। 1.5 ਏਕੜ ਜਗ੍ਹਾ ਕਾਰਪੋਰੇਸ਼ਨ ਨੇ ਸਾਨੂੰ ਦੇ ਦਿੱਤੀ ਹੈ, ਉਹਦੀ ਚਾਰ ਦੀਵਾਰੀ ਹੋ ਰਹੀ ਹੈ, ਕਿਉਂਕਿ ਉੱਥੇ ਡੌਗਸ ਨੂੰ ਸ਼ਿਫਟ ਕਰਨ ਲਈ ਚਾਰ ਦੀਵਾਰੀ ਦੀ ਲੋੜ ਹੈ। ਜਿਸ ਤਰ੍ਹਾਂ ਹੀ ਚਾਰ ਦੀਵਾਰੀ ਦਾ ਕੰਮ ਖਤਮ ਹੋਏਗਾ, ਨਾਲ ਹੀ ਅਸੀਂ ਜਿਹੜੇ dogs as per law allowed ਹੈ, ਉੱਥੇ ਮੂਵ ਕਰਨੇ ਚਾਲੂ ਕਰ ਦਾਂਗੇ।
ਸਰ, ਇੱਕ ਡੈਮਾਂ ਦਾ ਤੁਸੀਂ ਜ਼ਿਕਰ ਕੀਤਾ ਕਿ ਲਗਾਤਾਰ ਜਿਹੜਾ ਪਾਣੀ ਇਸ ਵਾਰ ਕਾਫੀ ਆਇਆ, 1988 ਦਾ ਤੁਸੀਂ ਜ਼ਿਕਰ ਕੀਤਾ, ਤਾਂ ਸਰ ਇਹਨੂੰ ਲੈ ਕੇ ਲਗਾਤਾਰ ਜਿਵੇਂ ਵਿਰੋਧੀ ਵੀ ਸਵਾਲ ਚੁੱਕ ਰਹੇ ਨੇ, ਦੂਸਰੇ ਪਾਸੇ ਸਰਕਾਰ ਵੀ ਕਹਿ ਰਹੀ ਹੈ ਇਹਦੀ ਜਾਂਚ ਹੋਵੇਗੀ।
ਦੇਖੋ, ਮੈਂ ਤਾਂ ਸਾਰਿਆਂ ਨੂੰ ਇੱਕੋ ਹੀ ਰਿਕੁਐਸਟ ਕਰੂੰਗਾ, ਚਾਹੇ ਉਹ ਵਿਰੋਧੀ ਹੈ ਚਾਹੇ ਕੋਈ ਹੈ, ਕਿ ਬਾੜ੍ਹ ਵੇਲੇ ਆਪਾਂ ਸਾਰੇ ਇਕੱਠੇ ਹੋਈਏ, ਆਪਾਂ ਨੁਕਸ ਨਾ ਕੋਈ ਕੱਢੀਏ। ਨਾ ਕਿਸੇ ਦਾ ਕਸੂਰ ਹੈ, ਹਾਲਾਤਾਂ ਦਾ ਕਸੂਰ ਹੈ। ਰੱਬ ਵੱਲੋਂ ਰੱਬੋਂ ਕੁਦਰਤੀ ਬਾਰਿਸ਼ ਹੋਈ ਹੈ ਔਰ ਇੰਨੀ ਕੁ ਬਾਰਿਸ਼ ਹੋਈ ਹੈ ਕਿ ਪਾਣੀ ਨੇ ਆਪਣਾ ਰਸਤਾ ਲੱਭਣਾ, ਉਹ ਲੱਭੀ ਜਾ ਰਿਹਾ। ਔਰ ਸਿਰਫ ਇੱਥੇ ਨਹੀਂ ਹੋਈ, ਬਾਕੀ ਸਟੇਟਾਂ 'ਚ, ਹਿਮਾਚਲ 'ਚ ਹੋਈ, ਹਿਮਾਚਲ ਕਰਕੇ ਸਭ ਤੋਂ ਵੱਧ ਅਸਰ ਇੱਥੇ ਹੋਇਆ। ਔਰ ਇਹ ਨਹੀਂ ਕਿ ਸਿਰਫ ਸਾਡਾ ਪੰਜਾਬ ਹੈ, ਹੋਰ ਵੀ ਨਾਲ ਲੱਗਦੇ ਸੂਬੇ ਵੀ ਹੈਗੇ ਜਿੱਥੇ ਨੁਕਸਾਨ ਹੋਇਆ। ਪਰ ਇਹ ਜ਼ਰੂਰ ਹੈ ਕਿ ਪੰਜਾਬ ਵਿੱਚ ਐਤਕੀ ਨੁਕਸਾਨ ਜ਼ਿਆਦਾ ਹੋਇਆ ਬਾਕੀ ਸੂਬਿਆਂ ਨਾਲੋਂ।
ਜੇ ਯੂਐਸ ਦਾ ਤੁਸੀਂ ਗੱਲ ਕੀਤੀ ਸੀ ਕਿ ਸਰ ਕਿ ਜਿਹੜਾ ਕਿ ਟੈਰਿਫ ਨੂੰ ਲੈ ਕੇ ਕਾਫੀ ਜਿਹੜੇ ਵਪਾਰੀ ਪਰੇਸ਼ਾਨ ਸੀ, ਉਹਨਾਂ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ?
ਨਹੀਂ, ਦੇਖੋ, US tariff ਮੈਨੂੰ ਲੱਗਦਾ ਹੈ ਕਿ ਮੈਂ ਥੋੜ੍ਹਾ ਜਿਹਾ ਪੋਜ਼ੀਟਿਵ ਸੋਚਣ ਵਾਲਾ ਸ਼ੁਰੂ ਤੋਂ, ਕਿ ਇਹ ਬੜੀ ਜਲਦੀ ਮੁੱਦਾ ਰਿਜ਼ੋਲਵ ਹੋ ਜਾਊਗਾ, ਕਿਉਂਕਿ ਜਿੰਨਾ ਕੁ ਜੇ ਸਾਡੀ ਇੰਡਸਟਰੀ ਨੂੰ ਅਮਰੀਕਾ ਦੀ ਮਾਰਕੀਟ ਦੀ ਲੋੜ ਹੈ ਤਾਂ ਅਮਰੀਕਾ ਨੂੰ ਵੀ ਇੰਡੀਆ ਦੀ ਲੋੜ ਹੈ। ਕੋਈ ਇੰਡੀਆ ਹੁਣ ਛੋਟੀ ਤਾਕਤ ਨਹੀਂ ਰਹੀ। ਸੋ ਇਹ ਆਪਸ 'ਚ ਕੋਈ ਮਿਊਚੁਅਲੀ ਕੋਈ ਨਾ ਕੋਈ ਇਹਦਾ ਹੱਲ ਨਿਕਲ ਆਏਗਾ।
ਹੜ੍ਹ ਪੀੜਤਾਂ ਦੀ ਮਦਦ ਲਈ ਸਰ ਇੱਕ ਨਵੀਂ ਮੁਹਿੰਮ ਜਿਹੜੀ ਪੰਜਾਬ ਸਰਕਾਰ ਵੱਲੋਂ
ਤੁਸੀਂ ਰਾਹਤ ਲਈ ਵੀ ਤੁਸੀਂ ਜ਼ਿਕਰ ਕੀਤਾ ਕਿ ਕਾਰੋਬਾਰੀਆਂ ਨੂੰ ਕਿ ਸੀਐਮ।
ਅਪੀਲ ਵੀ ਕੀਤੀ ਇੰਡਸਟਰੀਸਟਾਂ ਨੂੰ।
ਮੈਂ ਇੱਕ ਵਾਰੀ ਦੁਬਾਰਾ ਸਾਰਿਆਂ ਨੂੰ ਤੁਹਾਡੇ ਜਰੀਏ ਰਿਕੁਐਸਟ ਕਰਦਾ ਔਰ ਅਰਜ਼ ਲਗਾਉਂਦਾ ਕਿ ਵੱਧ ਤੋਂ ਵੱਧ ਕੰਟਰੀਬਿਊਟ ਕਰੋ। ਜਿਹੜਾ ਇਹ ਨਵਾਂ ਚੀਫ ਮਿਨਿਸਟਰ ਸਾਹਿਬ ਨੇ ਰੰਗਲਾ ਪੰਜਾਬ ਸੁਸਾਇਟੀ ਦੇ ਅੰਡਰ ਇੱਕ ਬਣਾਇਆ, ਇਹਦੇ ਲਈ ਬਾੜ੍ਹ ਪੀੜਤਾਂ ਲਈ ਹੈ, ਬਾੜ੍ਹ ਲਈ ਜੋ ਵੀ ਕੰਮ ਹੋਣੇ ਆ, ਜਿਹੜੇ ਘਰ ਹੈ, ਸਕੂਲ ਹੈ, ਹੋਰ ਜੋ ਕੁਝ ਹੋਣਾ, ਵੱਧ ਤੋਂ ਵੱਧ ਸਾਰੇ ਪੰਜਾਬ ਦੇ ਸ਼ਹਿਰੀਆਂ ਨੂੰ, ਇੰਡਸਟਰੀਸਟਾਂ ਨੂੰ, NRI ਨੂੰ, ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਵੱਧ ਤੋਂ ਵੱਧ ਯੋਗਦਾਨ ਦਿਓ ਤਾਂ ਕਿ ਜਲਦੀ ਤੋਂ ਜਲਦੀ ਅਸੀਂ ਪੰਜਾਬ ਨੂੰ ਦੁਬਾਰਾ ਬਿਲਕੁਲ ਉਹੋ ਜਿਹਾ ਕਰ ਦਈਏ, ਰੰਗਲਾ ਪੰਜਾਬ ਬਣਾਈਏ।
ਇੱਕ ਤੁਸੀਂ ਟੈਕਸ ਤੋਂ ਰਾਹਤ ਦੀ ਵੀ ਗੱਲ ਕੀਤੀ, ਜਿਹੜੇ ਜਿਹੜੇ ਯੋਗਦਾਨ ਪਾਉਂਦੇ ਨੇ ਉਹਨਾਂ ਨੂੰ ਜਿਹੜੀ ਆ ਟੈਕਸ ਰਿਬੇਟ ਦੀ ਵੀ ਤੁਸੀਂ ਗੱਲ ਕੀਤੀ ਵੀ ਜਿਹੜੇ
ਹਾਂਜੀ, ਨਹੀਂ, ਉਹ ਜਿਹੜੀ ਇਹ ਨਵੀਂ ਸੁਸਾਇਟੀ ਬਣੀ ਹੈ ਉਹ CSR 'ਚ ਵੀ ਕਵਰਡ ਹੈ। ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਜਿਹੜੀ ਗਵਰਨਮੈਂਟ ਦੀ ਹੈਗੀ, ਜਿਹੜਾ 2% ਆਫ the profit ਖਰਚਣਾ ਪੈਂਦਾ ਹੈ, ਉਹ ਸਕੀਮ 'ਚ ਵੀ ਕਵਰਡ ਹੈ। ਔਰ ਇਨਕਮ ਟੈਕਸ ਦੇ ਜਿਹੜੇ ਲਾਜ਼ ਹੈਗੇ, ਜੇ ਕੋਈ ਇੰਡੀਵਿਜੂਅਲ ਦਿੰਦਾ ਉਹਦੇ ਵਿੱਚ ਜਿੰਨਾ ਵੀ ਉਹਨੂੰ ਅਲਾਊਡ ਹੈ ਵੀ ਇੰਨੇ ਅਮਾਊਂਟ ਤੱਕ ਤੁਹਾਨੂੰ ਰਿਬੇਟ ਮਿਲੇਗੀ, ਉਹ ਵੀ ਮਿਲੇਗੀ ਜੇ ਇਸ ਸੁਸਾਇਟੀ ਵਿੱਚ ਤੁਸੀਂ ਪੈਸੇ ਦਿੰਦੇ।
ਸੀਐਮ ਸਾਹਿਬ ਨੇ ਵੀ ਇੱਕ ਗੱਲ 1100 ਰੁਪਏ ਦੀ ਗੱਲ ਕਰਤੀ ਹੈ, ਹੁਣ ਮਹਿਲਾਵਾਂ ਨੂੰ ਜਦ ਮਿਲੇਗਾ, ਹੁਣ ਉਹ ਪਿਛਲੇ ਕਦ ਤੱਕ ਜਿਹੜਾ ਹੈਗਾ ਐਲਾਨ?
ਦੇਖੋ, ਇਹ CM ਸਾਹਿਬ ਦਾ ਐਲਾਨ ਕੀਤਾ ਹੋਇਆ, ਇਹਦੇ ਉੱਤੇ CM ਸਾਹਿਬ ਨੇ ਕੀਤਾ ਤਾਂ ਠੀਕ ਹੀ ਹੋਣਾ। I am not the right person to answer this, ਮੈਂ ਸਹੀ ਬੰਦਾ ਨਹੀਂ।
ਏਅਰਪੋਰਟ ਕਦੋਂ ਤੱਕ ਲੁਧਿਆਣੇ ਤੇ ਆ ਜਾਏਗਾ?
ਹਾਂਜੀ,
ਏਅਰਪੋਰਟ ਕਦੋਂ ਤੱਕ ਸਰ ਚੱਲ?
ਉਹ ਕਹਿੰਦੇ ਹੈਂਡਓਵਰ ਕਰ ਦਿੱਤੀ।
ਦੇਖੋ, ਏਅਰਪੋਰਟ ਜਿੱਥੇ ਤੱਕ ਹੈ, ਏਅਰਪੋਰਟ ਦੀ ਤਰੀਕ ਵੀ ਆ ਗਈ ਸੀ, ਪ੍ਰਾਈਮ ਮਿਨਿਸਟਰ ਆਫਿਸ ਤੋਂ ਆ ਗਈ ਸੀ, ਪਰ ਉਸ ਤੋਂ ਬਾਅਦ ਫਿਰ ਕੋਈ ਟੈਕਨੀਕਲ ਰੀਜ਼ਨ ਹੋ ਗਏ ਉਹਨੂੰ। ਮੇਰੇ ਖਿਆਲ ਟੈਕਨੀਕਲ ਰੀਜ਼ਨ ਵੀ ਦੂਰ ਹੋ ਗਏ ਆ। DC ਸਾਹਿਬ ਰੋਜ਼ ਮੀਟਿੰਗ ਵੀ ਲੈ ਰਹੇ, ਹਰ ਰੋਜ਼ ਸਵੇਰੇ 9:30 10 ਵਜੇ ਹਲਵਾਰਾ ਏਅਰਪੋਰਟ ਤੇ ਮੀਟਿੰਗ ਚੱਲ ਰਹੀ ਹੈ। ਬੜੀ ਜਲਦੀ ਚਾਲੂ ਹੋ ਜਾਏਗਾ, ਕਿਉਂਕਿ ਹੁਣ ball is not in our court, ਇਹ ਸੈਂਟਰ ਨੇ ਸਾਨੂੰ ਡੇਟ ਦੇਣੀ ਹੈ, ਅਸੀਂ ਵੇਟ ਕਰ ਰਹੇ।
ਇੱਕ ਸਰ 10 ਲੱਖ ਦੀ ਇੰਸ਼ੋਰੈਂਸ ਨੂੰ ਲੈ ਕੇ ਵੀ ਕਿਹਾ ਜਾ ਰਿਹਾ ਕਿ ਜਿਹੜੀ ਰਜਿਸਟ੍ਰੇਸ਼ਨ ਉਸਦੀ ਸ਼ੁਰੂਆਤ ਹੋ ਗਈ ਹੈ, ਲੱਗਦਾ ਪੰਜਾਬੀਆਂ ਨੂੰ ਵੱਡੀ ਸੁਗਾਤ ਜਿਹੜੀ ਹੈ ਬਹੁਤ ਜ਼ਿਆਦਾ।
ਦੇਖੋ, ਫਾਇਦਾ ਤਾਂ ਹੋਏਗਾ ਹੀ ਜੀ, ਹਾਂਜੀ, ਹਰ ਚੀਜ਼ ਦਾ। ਤੇ ਜਦੋਂ ਹੈਲਥ ਇੰਸ਼ੋਰੈਂਸ ਪਾਲਿਸੀ ਹੈ ਤੇ ਲੈਣਗੇ, ਰੱਬ ਨਾ ਕਰੇ ਕਿਸੇ ਦੀ ਤਬੀਅਤ ਖਰਾਬ ਹੋ ਜੇ, ਤਾਂ ਜਿਹੜੇ ਜਿਹੜੇ ਹਸਪੀਟਲ ਉਹਦੇ 'ਚ ਇੰਪੈਨਲਡ ਹੈਗੇ ਉੱਥੇ ਇਲਾਜ ਹੋਏਗਾ।
ਸਰ, ਈ ਰਿਕਸ਼ਾ ਤੇ ਆਟੋ ਵਾਲਿਆਂ ਦੀ ਤਾਦਾਦ ਬਹੁਤ ਵੱਧ ਰਹੀ ਹੈ।
ਕਿੱਥੇ? ਲੁਧਿਆਣੇ 'ਚ? ਦੇਖੋ, ਪਬਲਿਕ ਟਰਾਂਸਪੋਰਟ ਇੱਕ ਇੱਥੇ ਆਟੋ ਰਿਕਸ਼ਾ ਬੜੀ ਇਹੋ ਜਿਹੀ ਹੈਗੀ ਹੈ ਪਬਲਿਕ ਟਰਾਂਸਪੋਰਟ, ਜਿਹੜੀ ਛੋਟੀ ਗਲੀਆਂ 'ਚ ਵੀ ਚਲੇ ਜਾਂਦੀ ਹੈ, ਮੁਹੱਲਿਆਂ 'ਚ ਵੀ ਚਲੇ ਜਾਂਦੇ ਆ, ਔਰ ਲੋਕਾਂ ਨੂੰ ਆਸਾਨੀ ਵੀ ਹੈ, ਆਸਾਨੀ ਨਾਲ ਮਿਲ ਜਾਂਦੀ ਹੈ। ਪਰ ਇਹ ਹੈ ਕਿ ਥੋੜ੍ਹਾ ਜਿਹਾ ਟ੍ਰੈਫਿਕ ਹੈਸਲ ਵੀ ਬਣ ਰਿਹਾ। ਅੱਜ ਵੀ ਸਾਰਿਆਂ ਨੇ ਕਿਹਾ ਵੀ ਜਗ੍ਹਾ ਜਗ੍ਹਾ ਜਿੱਥੇ ਖੜ੍ਹੇ ਹੋ ਜਾਂਦੇ, ਉੱਥੇ ਟ੍ਰੈਫਿਕ ਜੈਮ ਹੋ ਜਾਂਦਾ। ਸੋ ਮੇਰੀ ਗੱਲ ਹੋਈ ਹੈ, ਟ੍ਰੈਫਿਕ ਦੇ ਅਫਸਰਾਂ ਨਾਲ ਵੀ ਹੋਈ ਹੈ, ਪੰਡਾਲ ਸਾਹਿਬ ਨਾਲ ਵੀ ਹੋਈ ਹੈ, ਕਾਰਪੋਰੇਸ਼ਨ ਕਮਿਸ਼ਨਰ ਨਾਲ ਵੀ ਹੋਈ ਹੈ। ਇਹਦਾ ਕੋਈ ਰਸਤਾ ਲੱਭਦੇ ਆ ਬਈ ਚੱਲੀ ਤਾਂ ਜਾਣ ਥਰੀ ਵੀਲਰ, ਬਟ ਇਹ ਟ੍ਰੈਫਿਕ ਨਾ ਬਹੁਤਾ ਅੜਚਨ ਨਾ ਬਣਨ ਟ੍ਰੈਫਿਕ।
ਸਰ, ਇਲੈਕਟ੍ਰਿਕ ਬੱਸਾਂ ਦਾ ਜਿਹੜਾ ਪ੍ਰੋਜੈਕਟ ਹੈ, ਬਹੁਤ ਦੇਰ ਦਾ ਪਾਈਪਲਾਈਨ ਦੇ ਵਿੱਚ ਹੈ। ਜਦੋਂ ਕਾਰਪੋਰੇਸ਼ਨ ਦੀਆਂ ਵੀ ਚੋਣਾਂ ਹੋਈਆਂ ਸੀ, ਉਦੋਂ ਅਮਨ ਅਰੋੜਾ ਜੀ ਉਹ ਗਰੰਟੀ ਦੇ ਕੇ ਗਏ ਸੀ ਵੀ ਅਸੀਂ ਚਲਾਵਾਂਗੇ। ਉਹ ਸਰ ਬਹੁਤ ਦੇਰ ਦਾ ਲੱਗਿਆ ਹੋਇਆ। ਕਦੋਂ ਤੱਕ ਇਲੈਕਟ੍ਰਿਕ ਬੱਸਾਂ ਜਿਹੜੀਆਂ ਉਹ ਚੱਲਣਗੀਆਂ?
ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ ਵੀ ਕਿਉਂ ਰੁਕਿਆ ਹੋਇਆ, ਕਿੱਥੇ ਰੁਕਿਆ। ਜੇ ਮੇਰੀ ਨੌਲੇਜ ਕੁਛ ਮੈਨੂੰ ਅਪਡੇਟ ਕਰਨੀ ਪਏਗੀ, ਫਿਰ ਮੈਂ ਦੱਸ ਸਕਾਂਗਾ। ਕਮਿਸ਼ਨਰ ਸਾਹਿਬ ਨੂੰ ਪਤਾ ਇਹਦਾ?
ਸਰ, ਇਹਦਾ ਪ੍ਰੋਜੈਕਟ ਰੁਕਿਆ ਹੋਇਆ ਨਹੀਂ, ਚੱਲ ਰਿਹਾ ਹੈ। ਇਹਦੇ ਨਾ ਤਿੰਨ ਐਸਪੈਕਟ ਮੇਂ ਸੀਗਾ। ਜਿਹੜੀ 100 ਈਵੀ ਬੱਸਾਂ ਲੈਣੀ ਹੈ, ਉਹ ਸੈਂਟਰ ਗਵਰਨਮੈਂਟ ਨੇ ਪ੍ਰੋਕਿਉਰ ਕਰਨੀ, ਉਹਨਾਂ ਦਾ ਟੈਂਡਰ ਆਲਮੋਸਟ ਫਾਈਨਲ ਹੈ। ਜਿਹੜੀ ਅਸੀਂ ਬੈਕ ਐਂਡ ਇਨਫਰਾ ਬਣਾਉਣਾ ਹੈ, ਈਵੀ ਚਾਰਜ ਉਹ ਸਟੇਸ਼ਨਸ ਬਣਾਉਣੇ ਹੈ, ਉਹ ਸਾਡੇ ਵਰਕ ਆਰਡਰ, ਸੌਰੀ, ਟੈਂਡਰ ਹੋ ਗਿਆ और अंडर प्रोसेस है। एकदम बहुत तेजी से चल रहा है, कहीं नहीं रुका प्रोजेक्ट।